लगातार जिस तरीके से कोशिश की जा रही है परिस्थितियों को संभालने की, हालात उतने ही बिगड़ते जा रहे हैं।
इसकी गोलों द्वारा।
पानी कहाँ जाएगा सर?
अभी तो रहो, शाम को भेज देंगे। अभी तो मैं भेज ही नहीं सकती।
ਏਜੰਸੀ अभी एम्बुलेंस गई है, इसके बारे में कुछ चोटी व्यक्ति को लेके गया क्या कहना?
ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਡਿਸਟ੍ਰਿਕਟ ਮੈਨੇਜਰ ਅਮਨਦੀਪ ਸਿੰਘ ਪਟਿਆਲਾ ਤੋਂ ਜੀ। ਆਪਣੀ ਐਂਬੂਲੈਂਸ ਇਹ ਸ਼ੰਭੂ ਵਾਲੀ ਐਂਬੂਲੈਂਸ ਜਿਹੜੀ ਰੇਲਵੇ ਸਟੇਸ਼ਨ ਸ਼ੰਭੂ ਦੇ ਸਟੇਸ਼ਨ ਹੈ ਜੀ, ਉਹ ਲੈ ਕੇ ਜੀ। ਮੈਂ ਹੁਣੇ ਆਇਆ, ਦੇਖਿਆ ਜੀ, ਇੱਕ ਨਿਹੰਗ ਸਿੰਘ ਸੀ ਜਿਨ੍ਹਾਂ ਨੂੰ ਸੱਟਾਂ ਲੱਗੀਆਂ ਜੀ, ਉਹਨੂੰ ਲੈ ਕੇ ਰਾਜਪੁਰੇ ਛੱਡ ਕੇ ਆਉਗੀ। ਫਿਰ ਉਸ ਤੋਂ ਬਾਅਦ ਆਪਾਂ ਇੱਥੇ ਹੀ ਸਟੇਸ਼ਨ ਕੀਤੀਆਂ ਜੀ।
ਕਿੰਨੀ ਐਂਬੂਲੈਂਸ ਤੁਹਾਡੀ ਇੱਥੇ ਲੱਗੀ ਹੋਈ?
ਆਪਾਂ ਪਟਿਆਲੇ ਤੋਂ 6 ਐਂਬੂਲੈਂਸ ਇੱਥੇ ਸਟੇਸ਼ਨ ਕੀਤੀਆਂ ਜੀ।
ਹੁਣ ਤੱਕ ਕਿੰਨੇ ਕਿੰਨੇ ਬੰਦੇ ਚੋਟਿਲ ਹੋ ਚੁੱਕੇ ਜਿਹਨਾਂ ਤੁਸੀਂ ਲੈ ਚੁੱਕੇ ਹੋ?
ਇਹ ਟੋਟਲ 6 ਤੋਂ 7 ਬੰਦੇ ਸੱਟ ਫੱਟੜ ਹੋ ਗਏ ਜਿਹਨਾਂ ਨੂੰ ਲੈ ਕੇ ਗਏ ਜੀ ਆਪਾਂ। ਇੱਕ ਘਨੌਰ ਵਾਲੀ ਐਂਬੂਲੈਂਸ ਆ ਜੀ, ਇੱਕ ਆਪਣੀ ਅਰਬਨ ਅਸਟੇਟ ਵਾਲੀ ਲੈ ਕੇ ਗਏ ਜੀ, ਮੈਰੀਟੋਰੀਅਸ ਵਾਲੀ, ਤਾਂ ਆਹ ਸ਼ੰਭੂ ਵਾਲੀ ਲੈ ਕੇ ਗਏ ਜੀ।
ਜਿਹੜੇ ਚੋਟਿਲ ਹੋਏ ਨੇ, ਕਿਸ ਤਰ੍ਹਾਂ ਹੋਏ ਨੇ? ਆਂਸੂ ਗੈਸ ਦੇ?
ਇਹਦਾ ਨਹੀਂ ਜੇ ਮੈਨੂੰ ਪਤਾ, ਮੈਂ ਜਸਟ ਆ ਕੇ ਦੇਖਿਆ ਵੀ ਇਹ ਇਹਨਾਂ ਨੂੰ ਐਂਬੂਲੈਂਸ 'ਚ ਪਾ ਰਹੇ ਸੀ, ਆਪਣਾ ਸਟਾਫ ਪਾ ਰਿਹਾ ਸੀ ਤੇ ਪੂਰੀ ਆਪਣਾ ਸਟਾਫ ਤਹਿ ਦਿਲੀ ਨਾਲ ਸੇਵਾ ਕਰ ਰਿਹਾ ਜੀ, ਨਿਭਾ ਰਿਹਾ ਜੀ। ਜਿਹੜੀ ਸਾਨੂੰ ਸੇਵਾ ਮਿਲੀ ਆਪਾਂ ਨਿਭਾ ਰਹੇ ਹਾਂ ਜੀ।
ਤੁਹਾਡਾ ਸ਼ੁਭ।
ਮੇਰਾ ਨਾਮ ਅਮਨਦੀਪ ਸਿੰਘ ਜੀ।
एजेंसी आपकी एम्बुलेंस गई है, इस बारे में कुछ चोटिल व्यक्ति को लेके गया, क्या कहना?
ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਡਿਸਟ੍ਰਿਕਟ ਮੈਨੇਜਰ ਅਮਨਦੀਪ ਸਿੰਘ ਪਟਿਆਲਾ ਤੋਂ ਜੀ। ਆਪਣੀ ਐਂਬੂਲੈਂਸ ਸ਼ੰਭੂ ਵਾਲੀ ਐਂਬੂਲੈਂਸ ਜਿਹੜੀ ਰੇਲਵੇ ਸਟੇਸ਼ਨ ਸ਼ੰਭੂ ਦੇ ਸਟੇਸ਼ਨ ਹੈ ਜੀ, ਉਹ ਲੈ ਕੇ ਜੀ। ਮੈਂ ਹੁਣੇ ਆਇਆ, ਦੇਖਿਆ ਜੀ, ਇੱਕ ਨਿਹੰਗ ਸਿੰਘ ਸੀ ਜਿਨ੍ਹਾਂ ਨੂੰ ਸੱਟਾਂ ਸੱਟਾਂ ਲੱਗੀਆਂ ਜੀ, ਉਹਨੂੰ ਲੈ ਕੇ ਰਾਜਪੁਰੇ ਛੱਡ ਕੇ ਆਉਗੀ। ਫਿਰ ਉਸ ਤੋਂ ਬਾਅਦ ਆਪਾਂ ਇੱਥੇ ਸਟੇਸ਼ਨ ਕੀਤੀਆਂ ਜੀ।
ਕਿੰਨੀ ਐਂਬੂਲੈਂਸ ਤੁਹਾਡੀ ਇੱਥੇ ਲੱਗੀ ਹੋਈ ਨੇ?
ਆਪਾਂ ਪਟਿਆਲੇ ਤੋਂ 6 ਐਂਬੂਲੈਂਸ ਇੱਥੇ ਸਟੇਸ਼ਨ ਕੀਤੀਆਂ ਜੀ।
ਹੁਣ ਤੱਕ ਕਿੰਨੇ ਕਿੰਨੇ ਬੰਦੇ ਚੋਟਿਲ ਹੋ ਚੁੱਕੇ ਜਿਹਨਾਂ ਤੁਸੀਂ ਲੈ ਚੁੱਕੇ ਹੋ?
ਇਹ ਟੋਟਲ 6 ਤੋਂ 7 ਬੰਦੇ ਸੱਟ ਫੱਟੜ ਹੋ ਗਏ ਜਿਹਨਾਂ ਨੂੰ ਲੈ ਕੇ ਗਏ ਜੀ ਆਪਾਂ। ਇੱਕ ਘਨੌਰ ਵਾਲੀ ਐਂਬੂਲੈਂਸ ਆ ਜੀ, ਇੱਕ ਆਪਣੀ ਅਰਬਨ ਸਟੇਟ ਵਾਲੀ ਲੈ ਕੇ ਗਏ ਜੀ, ਮੈਰੀਟੋਰੀਅਸ ਵਾਲੀ, ਤਾਂ ਆਹ ਸ਼ੰਭੂ ਵਾਲੀ ਲੈ ਕੇ ਗਏ ਜੀ।
ਜਿਹੜੇ ਚੋਟਿਲ ਹੋਏ ਨੇ, ਕਿਸ ਤਰ੍ਹਾਂ ਹੋਏ ਨੇ? ਐਸੂ ਗੈਸ ਦੇ
ਇਹਦਾ ਨਹੀਂ ਜੇ ਮੈਨੂੰ ਪਤਾ, ਮੈਂ ਜਸਟ ਆ ਕੇ ਦੇਖਿਆ ਵੀ ਇਹ ਉਹਨਾਂ ਨੂੰ ਐਂਬੂਲੈਂਸ 'ਚ ਪਾ ਰਹੇ ਸੀ, ਆਪਣਾ ਸਟਾਫ ਪਾ ਰਿਹਾ ਸੀ ਤੇ ਪੂਰੀ ਆਪਣਾ ਸਟਾਫ ਤਹਿ ਦਿਲੀ ਨਾਲ ਸੇਵਾ ਕਰ ਰਿਹਾ ਜੀ, ਨਿਭਾ ਰਿਹਾ ਜੀ। ਜਿਹੜੀ ਸਾਨੂੰ ਸੇਵਾ ਮਿਲੀ ਆਪਾਂ ਨਿਭਾ ਰਹੇ ਹਾਂ ਜੀ।
ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਅਮਨਦੀਪ ਸਿੰਘ ਜੀ।